ਅੱਜ ਵੀ ਛੱਪੜਾਂ ਦਾ ਪਾਣੀ ਸੰਗਤ ਦੇ ਘਰਾਂ ਦੇ ਅੰਦਰ ਜਾਂਦਾ, ਸੰਗਤ ਦੇ ਵਿਹੜਿਆਂ 'ਚ ਜਾਣ ਡਿਆ। ਜੇ ਪੰਚਾਇਤ ਮੰਤਰੀ ਰਹਿ ਕੇ ਕੰਮ ਨਹੀਂ ਕਰ ਸਕਿਆ ਤੇ ਅੱਜ ਆਪਾਂ ਸੰਗਤ ਦੇ ਤੋਂ ਕੀ ਆਸ ਕਰ ਸਕਦੇ ਹਾਂ? ਕਿਹੜੇ ਮੂੰਹ ਦੇ ਨਾਲ ਇਹ ਵੋਟ ਮੰਗਣ ਜਾਂਦੇ ਨੇ? ਬੇਸ਼ਰਮ ਲੋਕ ਜਿਹੜੇ ਅੱਜ ਵੀ ਪਿੰਡਾਂ 'ਚ ਕੁਝ ਕੁਝ ਉਹ ਬੇਸ਼ਰਮ ਲੋਕ ਲੱਖ ਲੱਖ, ਲੱਖ ਲੱਖ, ਦੋ ਦੋ ਲੱਖ ਰੁਪਈਆ ਲੈ ਕੇ ਇਹਨਾਂ ਦੇ ਝੰਡੇ ਲੈ ਕੇ ਤੁਰੇ ਫਿਰਦੇ ਨੇ। ਜਿਹੜੀ ਸੰਗਤ ਨੇ ਇੰਨਾ ਇਹਨੂੰ ਮਾਣ ਦਿੱਤਾ, ਉਹ ਸੰਗਤ ਦੇ ਦੁੱਖ ਸੁੱਖ ਵਿੱਚ ਭਾਈਵਾਲ ਨਹੀਂ ਹੋਇਆ। ਚੈਲੰਜ ਕਰਕੇ ਕਹਿੰਦਾ, ਚੈਲੰਜ ਕਰਕੇ ਵੀ ਮੈਂ ਤਿੰਨ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੀਆਂ ਸੰਗਤ ਦੀਆਂ ਛੱਤਾਂ ਪੱਕੀਆਂ, ਬਾਥਰੂਮ ਬਣਵਾਉਂਗਾ, ਜਿਹੜੇ ਗਰੀਬਾਂ ਨੂੰ ਰਹਿਣ ਨੂੰ ਥਾਂ ਨਹੀਂ ਉਹਨਾਂ ਨੂੰ ਪਲਾਟ ਦੇਵਾਂਗਾ। ਜਿਹੜੇ ਵੀ ਭਰਾ ਨੇ ਕੋਈ ਚੰਗੀ ਡਿਗਰੀ ਕੀਤੀ ਹੈ, ਐਮਏ ਬੀਐਡ ਕੀਤੀ ਹੈ, ਉਹ ਮੇਰਾ ਭਰਾ ਮੈਨੂੰ ਆਪਣਾ ਰਿਜ਼ਿਊਮ ਭੇਜੋ। ਕੋਡ ਆਫ ਕੰਡਕਟ ਤੋਂ ਬਾਅਦ ਦੇ ਵਿੱਚ ਸਾਰੇ ਬੱਚਿਆਂ ਨੂੰ ਇਹਨਾਂ ਮਿੱਲ ਦੇ ਵਿੱਚ, ਸ਼ੂਗਰ ਮਿਲ ਦੇ ਵਿੱਚ, ਵੇਰਕਾ ਪਲਾਂਟ ਦੇ ਵਿੱਚ, ਬਾਇਓਗੈਸ ਪਲਾਂਟ ਦੇ ਵਿੱਚ ਇਹਨਾਂ ਨੂੰ ਸਰਵਿਸ ਦਾ ਮੌਕਾ ਦਿੱਤਾ ਜਾਊਗਾ।
ਸਾਰੀ ਉਮਰ ਤੇ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ, ਸਾਡੇ ਸੱਸ ਸਹੁਰਾ ਵੀ ਪਾਉਂਦੇ ਰਹੇ ਆ, ਪਰ ਕੋਈ ਤਾਂ ਉਹਨਾਂ ਕੁਛ ਨਹੀਂਗਾ।
ਤੁਸੀਂ ਕਿੱਧਰ ਵੋਟ ਪਾ ਰਹੇ ਹੋ?
ਆਮ ਪਾਰਟੀ।
ਝੰਡਾ ਕਿਹਦਾ ਲਾਇਆ ਤੁਸੀਂ?
ਆਮ ਪਾਰਟੀ।
ਕਾਂਗਰਸ ਪਾਰਟੀ ਨੂੰ ਇਸ ਤੋਂ ਪਹਿਲਾਂ ਪਾਉਂਦੇ ਰਹੇ ਵੋਟਾਂ ਤੁਸੀਂ?
ਹਾਂਜੀ, ਬੜੀਆਂ ਪਾਈਆਂ ਅਸੀਂ, ਤੀਹ ਚਾਲੀ ਸਾਲ ਪਾਈਆਂ, ਪਰ ਸਾਡੇ ਨਿਆਣਿਆਂ ਨੂੰ ਜੇਲੇ ਘਲਾਇਆ।
ਕਿ ਤੁਸੀਂ ਕਿਹਦੀ ਫੱਟੀ ਪੋਚਣੀ ਫਿਰ?
ਆਈ ਇਹਨਾਂ ਸਾਰਿਆਂ ਨੇ ਪੁੱਛ ਦੇਣੀ ਤੇ ਇੱਥੇ ਚੜਾ ਦੇਣੇ ਝੰਡੇ ਇਹਦੇ, ਪੰਨੂ ਲੀਡਰ ਦੇ।
ਤੁਸੀਂ ਕਿਹਨੂੰ ਵੋਟ ਪਾਓ?
ਅਸੀਂ ਪੰਨੂ ਸਾਹਿਬ ਨੂੰ ਪਾਉਣੀ ਆ।
ਤੁਸੀਂ ਕਿਉਂ ਪਾਉਣਾ ਚਾਹੁੰਦੇ?
ਬਸ ਸਾਡਾ ਬੱਚਾ ਹੈ, ਉਹਦੇ ਨਾਲ ਸਾਥ ਦੇਵਾਂਗੇ ਉਹਦਾ। ਇਹਦੇ ਝੰਡੇ ਚਲਾਉਣੇ ਆ।
ਜੇ ਕੋਈ ਕਵੇ ਕਿ ਮਾਤਾ ਇੱਕ ਅੱਧਾ ਸਾਡਾ ਵੀ ਲਾ ਛੱਡ ਫਿਰ?
ਨਹੀਂ ਲਾਉਣਾ, ਨਹੀਂ ਲਾਉਣਾ।
ਕਾਂਗਰਸ ਵਾਲੇ ਆਉਣ ਝੰਡੇ ਲੈ ਕੇ ਤੇ ਲਾਉਣ ਦੋਗੇ?
ਨਾ ਜੀ, ਕਿਸੇ ਨੂੰ ਨਹੀਂ ਲਾਉਣ ਦੇਣੇ ਤੇ।
ਅਕਾਲੀ ਦਲ ਆਉਣਗੇ ਤੇ?
ਕੋਈ ਨਹੀਂ।
ਕਾਂਗਰਸ ਪਾਰਟੀ ਦਾ ਝੰਡਾ ਲਾਓਗੇ?
ਨਹੀਂ ਲਾਏਂਗੇ।
ਕਿਉਂ ਨਹੀਂ ਲਾਓਗੇ?
ਕੰਮ ਹੀ ਨਹੀਂ ਹੋਏ।
ਅਕਾਲੀ ਦਲ ਦਾ ਵੀ ਨਹੀਂ ਲਾਓਗੇ?
ਨਹੀਂ ਨਹੀਂ, ਇਹੀ ਹੁਣ ਕੁਝ ਨਹੀਂ, ਇਹੀ ਹੁਣ ਪੰਨੂ ਦੇ ਨਾਲ ਹੀ ਆ।
ਨਹੀਂ, ਕਾਂਗਰਸ ਵਾਲਿਆਂ ਨਾਲ ਇੰਨਾ ਗੁੱਸਾ ਕਾਹਦਾ?
ਉਹਨਾਂ ਕੋਲ ਸਵਾਰਿਆ ਨਹੀਂ ਹੈਗਾ, ਜਿਹੜੇ ਸਵਾਰਨ ਦੇ ਹੀ ਤੇ ਉਹਨਾਂ ਨਾਲ ਤੁਰਾਂਗੇ।
ਪੰਦਰਾਂ ਵੀਹ ਸਾਲ ਤੋਂ ਕਾਂਗਰਸ ਦੇ ਨਾਲ ਰਹੇ ਹਾਂ, ਉਸ ਤੋਂ ਬਾਅਦ ਦਸ ਸਾਲ ਅਕਾਲੀ ਦਲ ਦੇ ਵੀ ਨਾਲ ਰਹੇ ਹਾਂ, ਪਰ ਕਿਸੇ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਤੇਰਾਂ ਸਾਲ ਹੋ ਗਏ ਆ ਸਾਡੇ ਅਲੀਵਾਲ ਦੀ ਬਾਈਪਾਸ ਤੋਂ ਫਤਿਹਗੜ੍ਹ ਤੱਕ ਕਿਸੇ ਨੇ ਸੜਕ ਬਣਾਉਣ ਦਾ ਨਾਂ ਨਹੀਂ ਲਿਆ, ਜਿਹੜਾ ਕਿ ਬਲਬੀਰ ਸਿੰਘ ਪੰਨੂ ਚੇਅਰਮੈਨ ਪੰਜਾਬ ਪਨਸਪ ਨੇ ਸਾਡੀ ਸੜਕ ਤੇਰਾਂ ਸਾਲਾਂ ਬਾਅਦ ਬਣਾਈ ਹੈ।
ਸਾਡੀ ਟੀਮ ਨੇ ਜਦੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤਾਂ ਉੱਥੋਂ ਦੇ ਹਾਲਾਤਾਂ ਦੇ ਮੱਦੇਨਜ਼ਰ, ਉੱਥੋਂ ਦੇ ਹਾਲਾਤਾਂ ਦੇ ਧਿਆਨ 'ਚ ਰੱਖਦੇ ਹੋਏ ਅਸੀਂ ਉਹਨਾਂ ਦੇ ਕੋਲ ਸਵਾਲ ਲੈ ਕੇ ਫਿਰ ਹਲਕਾ ਇੰਚਾਰਜ ਪੰਨੂ ਸਾਹਿਬ ਕੋਲ ਆਏ ਹਾਂ, ਜਿਹੜੇ ਪਨਸਪ ਦੇ ਚੇਅਰਮੈਨ ਵੀ ਨੇ ਪੰਜਾਬ ਦੇ, ਬਲਬੀਰ ਸਿੰਘ ਪੰਨੂ। ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਰਛਪਾਲ ਜੀ, ਬਹੁਤ ਬਹੁਤ ਤੁਹਾਡਾ ਜੋ ਆਪਣਾ ਤੁਸੀਂ ਕੀਮਤੀ ਸਮਾਂ ਕੱਢ ਕੇ ਪਹੁੰਚੇ ਜੀ। ਮੋਢਿਆਂ ਤੇ ਕਾਂਗਰਸ ਦੇ ਝੰਡੇ ਮੈਂ ਦੇਖ ਰਿਹਾ ਕਈ ਪਿੰਡਾਂ ਦੇ ਵਿੱਚ, ਪੂਰੇ ਮੈਂ ਜ਼ਿਲ੍ਹੇ ਦੀ ਗੱਲ ਕਰ ਰਿਹਾ, ਗੁਰਦਾਸਪੁਰ ਦੀ, ਅੱਜ ਵੀ ਮੋਢਿਆਂ ਤੇ ਝੰਡੇ ਲੈ ਕੇ ਤੁਰੇ ਫਿਰਦੇ ਨੇ। ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਐਮਐਲਏ ਬਣਿਆ। ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਫੜ ਕੇ। ਕੈਪਟਨ ਸਾਹਿਬ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੂੰ ਮਿਨਿਸਟਰ ਬਣਾਇਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪੰਜ ਸਾਲ ਪੰਚਾਇਤਾਂ ਦਾ ਮਿਨਿਸਟਰ ਰਿਹਾ। ਸਭ ਤੋਂ ਵੱਡੀ ਗੱਲ, ਕੈਪਟਨ ਸਾਹਿਬ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ, ਪੂਰੀ ਪਾਵਰ ਤ੍ਰਿਪਤ ਬਾਜਵੇ ਨੇ ਦਿੱਤੀ। ਡੀਸੀ, ਐਸਐਸਪੀ, ਸਾਰੀ ਕਾਰਗੁਜ਼ਾਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕਰਦਾ ਸੀ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੂੰ ਵੀ ਸਵਾਲ ਪੁੱਛਣਾ ਚਾਹੁੰਦਾ ਔਰ ਸੰਗਤ ਦੇ ਅੱਗੇ ਵੀ ਸਵਾਲ ਰੱਖਣਾ ਚਾਹੁੰਦਾ ਵੀ ਜਿਹੜਾ ਬੰਦਾ, ਸਾਡਾ ਪੇਂਡੂ ਖੇਤਰ ਹੈ ਹਲਕਾ, ਜਿਹੜਾ ਬੰਦਾ ਪੰਚਾਇਤ ਮੰਤਰੀ ਰਹਿ ਕੇ ਕਾਂਗਰਸ ਸਰਕਾਰ ਵਿੱਚ ਪੰਜ ਸਾਲ ਪੰਚਾਇਤ ਮੰਤਰੀ ਰਿਹਾ ਹੋਵੇ, ਅੱਜ ਵੀ ਛੱਪੜਾਂ ਦਾ ਪਾਣੀ ਸੰਗਤ ਦੇ ਘਰਾਂ ਦੇ ਅੰਦਰ ਜਾਂਦਾ, ਸੰਗਤ ਦੇ ਵਿਹੜਿਆਂ 'ਚ ਜਾਣ ਡਿਆ। ਜੇ ਪੰਚਾਇਤ ਮੰਤਰੀ ਰਹਿ ਕੇ ਕੰਮ ਨਹੀਂ ਕਰ ਸਕਿਆ ਤੇ ਅੱਜ ਆਪਾਂ ਸੰਗਤ ਦੇ ਤੋਂ ਕੀ ਆਸ ਕਰ ਸਕਦੀ ਹੈ? ਇਹ ਮੇਰਾ ਸਵਾਲ ਹੈ। ਕਿਹੜੇ ਮੂੰਹ ਦੇ ਨਾਲ ਇਹ ਵੋਟ ਮੰਗਣ ਜਾਂਦੇ ਨੇ? ਬੇਸ਼ਰਮ ਲੋਕ ਜਿਹੜੇ ਅੱਜ ਵੀ ਪਿੰਡਾਂ 'ਚ ਕੁਝ ਕੁਝ ਮੈਂ ਦੇਖ ਰਿਹਾ, ਕੁਝ ਉਹ ਬੇਸ਼ਰਮ ਲੋਕ ਲੱਖ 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 ਦੋ ਦੋ ਲੱਖ ਰੁਪਈਆ ਲੈ ਕੇ ਇਹਨਾਂ ਦੇ ਝੰਡੇ ਲੈ ਕੇ ਤੁਰੇ ਫਿਰਦੇ ਨੇ। ਆਪਣੇ ਕਾਰੋਬਾਰ ਵੱਡੇ ਕਰੀ ਗਿਆ, ਰਿਲਾਇੰਸ ਦੇ ਪੰਪ ਲਾ ਲਏ, ਕੇ ਐਫ ਸੀ ਦੀਆਂ ਬ੍ਰਾਂਚਾਂ ਖੋਲ੍ਹੀਆਂ, ਆਸਟ੍ਰੇਲੀਆ ਦੇ ਵਿੱਚ ਪਾਰਕਿੰਗਾਂ ਖੋਲ੍ਹੀਆਂ, ਅਮਰੀਕਾ ਦੇ ਵਿੱਚ ਪਾਰਕਿੰਗਾਂ ਖੋਲ੍ਹੀਆਂ। ਜਿਹੜੀ ਸੰਗਤ ਨੇ ਐਮ ਐਲ ਏ ਬਣਾ ਕੇ ਭੇਜਿਆ, ਜਿਹੜੀ ਸੰਗਤ ਨੇ ਇੰਨਾ ਇਹਨੂੰ ਮਾਣ ਦਿੱਤਾ, ਉਹ ਸੰਗਤ ਦੇ ਦੁੱਖ ਸੁੱਖ ਵਿੱਚ ਭਾਈਵਾਲ ਨਹੀਂ ਹੋਇਆ। ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਂ ਤਕਰੀਬਨ ਦੋ ਸੌ ਪਿੰਡ ਪੈਂਦਾ ਹੈ, ਇੱਕ ਸੌ ਨੱਬੇ ਪੰਚਾਇਤਾਂ ਨੇ, ਮੈਂ ਦਸ ਦਸ ਬਾਰਾਂ ਬਾਰਾਂ ਵਾਰੀ ਗਿਆ। ਜਿਹੜੇ ਪਿੰਡਾਂ 'ਚ ਮੈਨੂੰ ਸਰਪੰਚਾਂ ਨੇ ਮਤੇ ਪਾ ਕੇ ਦਿੱਤੇ ਨੇ, ਔਨ ਰਿਕਾਰਡ ਹੈ, ਔਨ ਰਿਕਾਰਡ, ਗਰੀਬਾਂ ਦੇ ਧੀਆਂ ਦੀਆਂ ਵਿਆਹਾਂ ਵਾਸਤੇ ਮੈਂ ਪੈਲਸ ਤੱਕ ਬਣਵਾਤੇ ਨੇ। ਗਰੀਬਾਂ ਵਾਸਤੇ ਪਲਾਟਾਂ ਦੀ ਮੈਂ ਜਿਹੜੇ ਮੈਂ ਕਿਹਾ ਵਾ ਵੀ ਬੋਲੀ ਪੰਚਾਇਤ ਦੀ ਜ਼ਮੀਨ ਦੀ ਨਾ ਕਰਾਓ, ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤ ਸਾਡੇ ਨਾਲ ਸਹਿਮਤ ਹੈ, ਜਿਹੜੇ ਪਿੰਡਾਂ 'ਚ ਪ੍ਰਬੰਧਕ ਲੱਗੇ ਨੇ, ਉਹਨਾਂ ਨੂੰ ਵਾਅਦੇ ਕੀਤੇ ਨੇ। ਔਰ ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੂੰ ਵੀ ਚੈਲੰਜ ਕਰਕੇ ਕਹਿੰਦਾ, ਚੈਲੰਜ ਕਰਕੇ ਵੀ ਮੈਂ ਤਿੰਨ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੀਆਂ ਸੰਗਤ ਦੀਆਂ ਛੱਤਾਂ ਪੱਕੀਆਂ, ਬਾਥਰੂਮ ਬਣਵਾਉਂਗਾ, ਜਿਹੜੇ ਗਰੀਬਾਂ ਨੂੰ ਰਹਿਣ ਨੂੰ ਥਾਂ ਨਹੀਂ ਕਿ ਉਹਨਾਂ ਨੂੰ ਪਲਾਟ ਦੇਵਾਂਗਾ ਬਿਨਾਂ ਪੱਖਪਾਤ ਤੋਂ। ਪੂਰੇ ਪਿੰਡਾਂ ਦੇ ਵਿੱਚ ਬਾਰਾਂ ਬਾਰਾਂ ਇੰਚੀ ਦੇ ਪੋਰੇ ਪਾ ਕੇ ਸੀਵਰੇਜ ਪਵਾਉਂਗਾ। ਸੋਲਰ ਲਾਈਟਾਂ, ਤੀਹ ਵਾਟ ਦੀਆਂ ਸੋਲਰ ਲਾਈਟਾਂ, ਪੰਜ ਸਾਲ ਦੀ ਗਰੰਟੀ ਹੋਊਗੀ। ਹਰ ਇੱਕ ਡੇਰੇ ਤੇ ਹਰ ਇੱਕ ਘਰ ਨੂੰ ਦੋ ਦੋ ਸੋਲਰ ਲਾਈਟਾਂ ਪ੍ਰੋਵਾਈਡ ਕਰਵਾਉਂਗਾ। ਹਰ ਇੱਕ ਡੇਰੇ ਦੀ ਸੜਕ ਮੰਡੀ ਬੋਰਡ ਚੋਂ ਬਣਵਾਉਂਗਾ। ਸਭ ਤੋਂ ਜਿਹੜੀ ਮੇਨ ਗੱਲ ਹੈ, ਇਹ ਮੈਂ ਵਾਅਦਾ ਗਰੰਟੀ ਨਾਲ ਕਹਿ ਸਕਦਾ, ਗਰੰਟੀ ਨਾਲ ਨੋਟ ਕਰ ਲਓ ਦੂਸਰੀਆਂ ਪਾਰਟੀ ਵਾਲੇ, ਖਾਸ ਕਰਕੇ ਅਕਾਲੀ ਔਰ ਕਾਂਗਰਸੀ, ਪੰਦਰਾਂ ਹਜ਼ਾਰ ਬੱਚੇ ਨੂੰ ਮੈਂ ਪੰਜਾਂ ਸਾਲਾਂ ਦੀ ਕਾਰਗੁਜ਼ਾਰੀ 'ਚ ਰੁਜ਼ਗਾਰ ਦੇਵਾਂਗਾ। ਮੈਂ ਰੁਜ਼ਗਾਰ ਦੇ ਸਾਧਨ ਲੈ ਕੇ ਆਉਂਗਾ। ਚਾਰ ਸੌ ਪੱਚੀ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲ ਚੁੱਕੀਆਂ ਨੇ। ਇਕਹੱਤਰ ਕੁੜੀਆਂ ਨੂੰ ਜੁਆਇਨਿੰਗ ਲੈਟਰ ਮੈਂ ਖੁਦ ਆਂਗਣਵਾੜੀ ਵਰਕਰਾਂ ਨੂੰ ਦਿੱਤੇ ਨੇ ਬਿਨਾਂ ਚਾਹ ਦੇ ਕੱਪ ਪੀਤੇ ਤੋਂ। ਰੁਜ਼ਗਾਰ ਬਹੁਤ ਜ਼ਰੂਰੀ ਹੈ।
ਸਾਡੇ ਪਰਿਵਾਰਾਂ ਨੂੰ ਸਿਹਤ ਸਹੂਲਤ ਬਹੁਤ ਜ਼ਰੂਰੀ ਹੈ। ਜਿਹੜੀ ਗਰੰਟੀ ਮਾਨ ਸਾਹਿਬ ਨੇ ਦਿੱਤੀ ਸੀ ਸਿਹਤ ਸਹੂਲਤਾਂ ਦੀ, ਮੁਹੱਲਾ ਕਲੀਨਿਕ ਖੁੱਲ੍ਹ ਗਈ ਹੈ। ਮੁਹੱਲਾ ਕਲੀਨਿਕਾਂ ਦੇ ਵਿੱਚ ਪਹਿਲੋਂ ਤਰਤਾਲੀ ਤਰ੍ਹਾਂ ਦੇ ਟੈਸਟ ਸੀ। ਆਹ ਦੋ ਚਾਰ ਦਿਨ ਪਹਿਲੋਂ ਲੈਟਰ ਮੈਂ ਇੱਕ ਪੜ੍ਹ ਰਿਹਾ ਸੀ, ਚੰਗੀ ਤਰ੍ਹਾਂ ਗੂਗਲ ਤੇ ਸਰਚ ਕੀਤਾ ਸੀ, ਪਝੱਤਰ ਤਰ੍ਹਾਂ ਦੇ ਟੈਸਟ ਹੋਣਗੇ। ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਦਾ ਟੈਸਟ ਮੁਹੱਲਾ ਕਲੀਨਿਕ ਦੇ ਵਿੱਚ ਹੋਊਗਾ। ਇੱਕ ਭੈਣਾਂ ਨੂੰ ਗਰੰਟੀ ਦਿੱਤੀ ਸੀ ਹਜ਼ਾਰ ਰੁਪਈਏ ਦੀ, ਉਹ ਵਧਾ ਕੇ ਗਿਆਰਾਂ ਸੌ ਕਰ ਦਿੱਤਾ ਗਿਆ ਹੈ। ਵੇਖੋ, ਸਰਕਾਰ ਇੱਕ ਪਰਿਵਾਰ ਹੁੰਦੀ ਹੈ, ਸਰਕਾਰ ਇੱਕ ਪਰਿਵਾਰ ਵਾਂਗ ਚੱਲਦੀ ਹੈ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਰਜ ਲਿਆ ਸੀ ਨਾ, ਦੋ ਹਜ਼ਾਰ ਬਾਈ ਦਾ ਜੋ ਆંકੜਾ ਸੀ ਬੱਚਿਆਂ ਦੇ ਜਨਮ ਲੈਣ ਦਾ, ਦੋ ਹਜ਼ਾਰ ਸੰਨ 'ਚ ਜਿੰਨੇ ਬੱਚਿਆਂ ਨੇ ਜਨਮ ਲੈਣਾ ਸੀ, ਜੇ ਲੱਖ ਲੱਖ ਰੁਪਈਆ ਵੰਡੀਏ ਕਰਜ਼ਾ, ਜੇ ਪਬਲਿਕ ਦੇ ਉੱਤੇ ਕਰਜ਼ਾ ਵੰਡੀਏ, ਜਿਹੜੇ ਬੱਚਿਆਂ ਨੇ ਜਨਮ ਲੈਣਾ ਸੀ, ਜਨਮ ਲੈਣ ਤੋਂ ਪਹਿਲੋਂ ਉਹਨਾਂ ਬੱਚਿਆਂ ਤੇ ਲੱਖ ਲੱਖ ਕਰਜ਼ਾ ਵੰਡੇ ਹੁੰਦਾ ਸੀ। ਜੇ ਉਦੋਂ ਹੀ ਹਜ਼ਾਰ ਰੁਪਈਆ ਦੇ ਦਿੰਦੇ ਤੇ ਸਰਕਾਰ ਤੇ ਹੋਰ ਬੋਝ ਪੈਣਾ ਸੀ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੋਂ ਕਮਾਈ ਦੇ ਸਾਧਨ ਬਣਾਏ ਨੇ। ਕਮਾਈ ਦੇ ਸਾਧਨਾਂ ਚੋਂ ਮੈਂ ਇੱਕ ਸ਼ਾਰਟ ਦੱਸਣਾ ਚਾਹੁੰਦਾ, ਬਹੁਤ ਸਾਧਨ ਨੇ ਇੱਦਾਂ ਦੇ, ਇੱਕ ਮੈਂ ਸ਼ਾਰਟ 'ਚ ਦੱਸਣਾ ਚਾਹੁੰਦਾ। ਜਿੰਨੇ ਵੀ ਪ੍ਰਾਈਵੇਟ ਥਰਮਲ ਪਲਾਂਟ ਸੀ ਬਿਜਲੀ ਖਰੀਦਣ ਵੇਚਦੇ ਸੀ, ਜਿਹੜੇ ਸਰਕਾਰ ਨੂੰ ਬਿਜਲੀ ਵੇਚਦੇ ਸੀ, ਪ੍ਰਾਈਵੇਟ ਥਰਮਲ ਪਲਾਂਟ ਜਿੰਨੇ ਵੀ ਸਰਕਾਰ ਨੂੰ ਬਿਜਲੀ ਵੇਚਦੇ ਸੀ, ਉਹ ਸਾਰੇ ਹੀ ਸੰਗਤ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਤੋਂ ਸਾਰੇ ਖਰੀਦ ਲਏ ਗਏ ਨੇ। ਅੱਜ ਸੰਗਤ, ਮੈਂ ਸੰਗਤ ਹੀ ਕਹੂੰਗਾ ਕਿਉਂਕਿ ਸੰਗਤ ਸਰਕਾਰ ਹੈ। ਅੱਜ ਪੰਜਾਬ ਦੀ ਸੰਗਤ, ਪੰਜਾਬ ਦੀ ਸਰਕਾਰ ਬਾਹਰ ਦੀਆਂ ਸਟੇਟਾਂ ਨੂੰ ਬਿਜਲੀ ਵੇਚ ਰਹੀ ਹੈ, ਕਰੋੜਾਂ ਰੁਪਈਆਂ ਦਾ ਬਿਜਲੀ ਦਾ ਬੈਨੀਫਿਟ ਹੋ ਰਿਹਾ। ਉੱਥੋਂ ਹੀ ਸੰਗਤ ਨੂੰ ਛੇ ਸੌ ਯੂਨਿਟ ਦਿੱਤਾ ਹੈ, ਉੱਥੋਂ ਹੀ ਮੁਹੱਲਾ ਕਲੀਨਿਕ ਕਰਾ ਰਹੇ ਹਾਂ ਔਰ ਛੇਤੀ ਮਾਨ ਸਾਹਿਬ ਨੇ ਗਿਆਰਾਂ ਸੌ ਰੁਪਈਆ ਵਧਾ ਕੇ ਕਹਿ ਦਿੱਤਾ। ਉੱਥੋਂ ਹੀ ਅਠਾਰਾਂ ਸਾਲ ਦੀ ਬੱਚੀ ਤੋਂ ਲੈ ਕੇ ਬਜ਼ੁਰਗ ਮਾਤਾ ਤੱਕ, ਭਾਵੇਂ ਕਿਸੇ ਦਾ ਘਰ ਵਾਲਾ ਸਰਵਿਸ ਵੀ ਕਰਦਾ ਹੋਵੇ, ਬਜ਼ੁਰਗ ਮਾਤਾ ਤੱਕ, ਉੱਥੋਂ ਹੀ ਅਸੀਂ ਜਲਦੀ ਜਲਦੀ ਭੈਣਾਂ ਨੂੰ ਹਜ਼ਾਰ ਰੁਪਈਆ ਦੇਣ ਜਾ ਰਹੇ ਹਾਂ। ਪਿੰਡਾਂ ਦੇ ਵਿੱਚ ਸ਼ਹੀਦਾਂ ਦੇ ਸਨਮਾਨ ਲਈ ਮੈਂ ਅਠੱਤੀ ਪਿੰਡਾਂ ਦੀਆਂ ਲਿਸਟਾਂ ਬਣਾਈਆਂ ਗੇਟਾਂ ਦੀਆਂ, ਉਹਦੀ ਮੈਂ ਇੰਟਰਵਿਊ ਦੇ ਚੁੱਕਾ। ਮੈਂ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਜਿਹੜੇ ਵੀ ਭਰਾ ਨੇ ਕੋਈ ਚੰਗੀ ਡਿਗਰੀ ਕੀਤੀ ਹੈ, ਐਮ ਏ ਬੀ ਐਡ ਕੀਤੀ ਹੈ, ਉਹ ਮੇਰਾ ਭਰਾ ਮੈਨੂੰ ਆਪਣਾ ਰਿਜ਼ਿਊਮ ਭੇਜੋ ਤਾਂ ਜੋ ਮੈਂ ਨਵੀਂ ਭਰਤੀ ਹੋਣੀ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਗੰਨਾ ਮਿਲ ਦੇ ਵਿੱਚ, ਬਾਇਓਗੈਸ ਦੀ ਇੱਕ ਪਹਿਲੋਂ ਮੈਂ ਬਿਆਨ ਦਿੱਤੇ ਨੇ, ਬੜਾ ਵੱਡੇ ਪ੍ਰੋਜੈਕਟ ਲਿਆਂਦੇ ਨੇ, ਇਹਨਾਂ ਦੇ ਵਿੱਚ ਨਵੇਂ ਬੱਚਿਆਂ ਦੀ ਭਰਤੀ ਹੋਣੀ ਹੈ। ਕੋਡ ਆਫ ਕੰਡਕਟ ਤੋਂ ਬਾਅਦ ਦੇ ਵਿੱਚ ਸਾਰੇ ਬੱਚਿਆਂ ਨੂੰ ਇਹਨਾਂ ਮਿੱਲ ਦੇ ਵਿੱਚ, ਸ਼ੂਗਰ ਮਿਲ ਦੇ ਵਿੱਚ, ਵੇਰਕਾ ਪਲਾਂਟ ਦੇ ਵਿੱਚ, ਬਾਇਓਗੈਸ ਪਲਾਂਟ ਦੇ ਵਿੱਚ ਇਹਨਾਂ ਨੂੰ ਸਰਵਿਸ ਦਾ ਮੌਕਾ ਦਿੱਤਾ ਜਾਊਗਾ। ਜਿਹੜੇ ਹਿਸਾਬ ਨਾਲ ਜਿਹੜੇ ਬੱਚੇ ਨੇ ਪੜ੍ਹਾਈ ਕੀਤੀ ਹੋਊਗੀ, ਉਸੇ ਹਿਸਾਬ ਨਾਲ ਉਸ ਡਿਗਰੀ ਦੇ ਹਿਸਾਬ ਨਾਲ ਉਹਨੂੰ ਸਰਵਿਸ ਦਿੱਤੀ ਜਾਊਗੀ। ਜਿਹੜੇ ਸਾਡੇ ਲੇਬਰ ਦੇ ਭਰਾ ਨੇ, ਉਹਨਾਂ ਨੂੰ ਵੀ ਵਧੀਆ ਤਰੀਕੇ ਦੀ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤਨਖਾਹ ਤੱਕ ਦਾ ਉਹਨਾਂ ਨੂੰ ਵੀ ਲੇਬਰ ਦੇ ਵਿੱਚ ਵੀ ਬੈਨੀਫਿਟ ਦਿੱਤਾ ਜਾਊਗਾ।
ਇਹ ਜਿਹੜੀ ਇਸ ਵਾਰੀ ਇਹ ਲੜਾਈ ਹੈ, ਇਲੈਕਸ਼ਨਾਂ ਦੀ ਲੜਾਈ, ਵੋਟਾਂ ਦੀ ਲੜਾਈ ਜਿਹੜੀ ਹੈ, ਜਿੱਤ ਦੀ ਲੜਾਈ ਜਿਹੜੀ ਹੈ, ਇਹ ਅਸੀਂ ਦੇਖ ਰਹੇ ਹਾਂ ਕਿ ਹੁਣ ਤਿੱਖੀ ਹੁੰਦੀ ਜਾ ਰਹੀ ਹੈ। ਕਾਂਗਰਸ ਵੱਲੋਂ ਵੀ ਤਿੱਖੀ ਬਿਆਨਬਾਜ਼ੀ ਆ ਰਹੀ ਹੈ ਤੇ aamaadmiparty ਵੱਲੋਂ ਵੀ ਜਿਹੜੇ ਉਮੀਦਵਾਰ ਨੇ ਸ਼ੈਰੀ ਕਲਸੀ, ਉਹਨਾਂ ਵੱਲੋਂ ਵੀ ਤਿੱਖੀ ਬਿਆਨਬਾਜ਼ੀ ਹੋ ਰਹੀ। ਸੋ ਇਹਨਾਂ ਵੋਟਾਂ ਬਾਰੇ ਕੀ ਕਹਿਣਾ?
ਵੇਖੋ ਜੀ, ਪਝੱਤਰ ਸਾਲ ਹੋ ਗਏ ਨੇ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਮੌਕੇ ਦਿੰਦੇ ਆ।
ਅਸੀਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਨੂੰ ਇੱਕੋ ਹੀ ਗਾਈਡਲਾਈਨ ਹੈ ਉਹਨਾਂ ਵੱਲੋਂ ਵੀ ਅਸੀਂ ਪਝੱਤਰ ਸਾਲ ਨਹੀਂ ਮੰਗਦੇ। ਹਲਕਿਆਂ ਵਾਲੇ ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਸਾਡੇ ਮੰਤਰੀ ਸਾਹਿਬ, ਮੈਂ ਖੁਦ ਮੈਂ ਤਿੰਨ ਸਾਲ ਦੀ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਬਸ ਤਿੰਨ ਸਾਲ ਹਲਕੇ ਦੀ ਤਿੰਨ ਸਾਲ ਦੀ ਬੇਨਤੀ ਕਰਨੀ ਚਾਹੁੰਦਾ। ਜੇ ਮੈਂ ਚੰਗੇ ਕੰਮ ਕਰੂੰਗਾ ਤੇ ਮੈਨੂੰ ਦੋ ਹਜ਼ਾਰ ਸਤਾਈ 'ਚ ਜਾ ਕੇ ਵੋਟਾਂ ਪਾਉਣ, ਨਹੀਂ ਤੇ ਨਾ ਪਾਉਣ। ਤੇ ਸ਼ੈਰੀ ਕਲਸੀ ਸਾਡਾ ਭਰਾ ਹੈ, ਸ਼ੈਰੀ ਕਲਸੀ ਨੂੰ ਐਮਪੀ ਬਣਾਉਣਾ ਬਹੁਤ ਜ਼ਰੂਰੀ ਹੈ। ਉਹ ਕਿਉਂ? ਕਿਉਂਕਿ ਬਹੁਤ ਕੰਮ ਇਦਾਂ ਦੇ ਨੇ, ਭਾਲੋ ਵਾਲੀ ਸੜਕ, ਪਿੰਡਾਂ ਦੀਆਂ ਫਿਰਨੀਆਂ, ਪਿੰਡਾਂ ਦੇ ਰੋਡ, ਕੱਚੀਆਂ ਛੱਤਾਂ, ਬੜੇ ਕੰਮ ਇਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਸੱਠ ਪਰਸੈਂਟ ਪੈਸਾ ਸੈਂਟਰ ਗਵਰਨਮੈਂਟ ਨੇ ਦੇਣਾ ਹੁੰਦਾ ਹੈ, ਚਾਲੀ ਪਰਸੈਂਟ ਪੈਸਾ ਪੰਜਾਬ ਗਵਰਨਮੈਂਟ ਦੇਣਾ ਹੁੰਦਾ। ਇਸ ਕਰਕੇ ਮੇਰੀ ਵੀ ਮਜਬੂਰੀ ਹੈ ਵੀ ਸ਼ੈਰੀ ਕਲਸੀ ਵਾਸਤੇ ਵੱਧ ਤੋਂ ਵੱਧ ਮੈਂ ਜ਼ੋਰ ਲਾਵਾਂ, ਵੱਧ ਤੋਂ ਵੱਧ ਸੰਗਤ ਨੂੰ ਪ੍ਰੇਰਿਤ ਕਰਾਂ। ਔਰ ਸੰਗਤ ਦੀ ਵੀ ਮਜਬੂਰੀ ਹੈ। ਸੰਨੀ ਦਿਓਲ ਪੰਜ ਸਾਲ ਵਾਸਤੇ ਐਮਪੀ ਬਣਿਆ ਸੀ, ਸੰਨੀ ਦਿਓਲ ਨੇ ਕਿਸੇ ਦੀ ਸਾਰ ਨਹੀਂ ਲਈ ਕਦੀ ਵੀ, ਕਦੀ ਵੀ ਗੁਰਦਾਸਪੁਰ ਵਾਸਤੇ ਉਹਨੇ ਗੁਰਦਾਸਪੁਰ ਦੇ ਭਲੇ ਲਈ ਆਵਾਜ਼ ਨਹੀਂ ਚੁੱਕੀ। ਸਹੁੰ ਚੁੱਕਣ ਗਿਆ ਹੈ, ਬਾਅਦ ਚ ਸੰਨੀ ਦਿਓਲ ਕਦੀ ਵੀ ਕਿਤੇ ਕਿਤੇ ਪੇਪਰ 'ਚ ਨਹੀਂ, ਕਿਤੇ ਵੀਡੀਓ 'ਚ ਨਹੀਂ, ਕਿਤੇ ਮੀਡੀਆ 'ਚ ਨਹੀਂ ਆਇਆ। ਉਹ ਆਪਣੀਆਂ ਫਿਲਮਾਂ ਬਣਾਉਣ 'ਚ ਮਸਤ ਰਿਹਾ। ਇਸ ਕਰਕੇ ਸਾਨੂੰ ਪਹਿਲੀ ਵਾਰੀ ਪਰਮਾਤਮਾ ਨੇ ਕਿਰਪਾ ਕੀਤੀ ਹੈ। ਵੇਖੋ, ਇਹ ਪਰਮਾਤਮਾ ਦਾ ਸਾਰਾ ਕੁਝ ਜੋ ਰਚਿਆ ਹੈ, ਇਹ ਪਰਮਾਤਮਾ ਦਾ ਰਚਿਆ ਹੈ। ਸਾਨੂੰ ਪਹਿਲੀ ਵਾਰੀ ਸ਼ੈਰੀ ਕਲਸੀ ਸਾਡਾ ਆਪਣਾ ਪਰਿਵਾਰ ਦਾ ਜੀ, ਉਹ ਵੀ ਬਿਲਕੁਲ ਹਲਕੇ ਦੇ, ਲੋਕ ਸਭਾ ਦੇ ਹਲਕੇ ਦੇ ਸੈਂਟਰ ਦੇ ਵਿੱਚ ਰਹਿੰਦਾ ਹੈ, ਬਿਲਕੁਲ ਸੈਂਟਰ ਪੁਆਇੰਟ ਹੈ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਇੱਕ ਵਾਰੀ ਇਹੋ ਜਿਹੇ ਲੀਡਰ ਨੂੰ ਮੌਕਾ ਦੇ ਕੇ ਚੈੱਕ ਕਰੋ। ਮੈਂ ਬਹੁਤਾ ਲੰਮਾ ਮੌਕਾ ਨਹੀਂ ਮੰਗਦਾ। ਜੇ ਸ਼ੈਰੀ ਕਲਸੀ ਪੰਜ ਸਾਲ ਚੰਗੇ ਕੰਮ ਕਰੂਗਾ, ਗਾਂਹ ਸ਼ੈਰੀ ਕਲਸੀ ਦਾ ਸਾਥ ਦਿਓ। ਜੇ ਸ਼ੈਰੀ ਕਲਸੀ ਨਹੀਂ ਚੰਗੇ ਕੰਮ ਕਰੂਗਾ ਤੇ ਗਾਂਹ ਮੇਰੇ ਵੱਲੋਂ ਸਾਥ ਨਾ ਦਿਓ।
ਬਹੁਤ ਬਹੁਤ ਸ਼ੁਕਰੀਆ ਚੇਅਰਮੈਨ ਬਲਬੀਰ ਸਿੰਘ ਪੰਨੂ ਜੀ ਆਪਦਾ। ਇਹ ਸਨ ਸਾਡੇ ਨਾਲ ਪਨਸਪ ਪੰਜਾਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ। ਸੋ ਉਹਨਾਂ ਵੱਲੋਂ ਜਿੱਥੇ ਲੋਕ ਸਭਾ ਸੀਟ ਦੇ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਲਈ ਅਪੀਲ ਕੀਤੀ ਗਈ ਹੈ ਕਿ ਉਹਨਾਂ ਨੂੰ ਵੋਟਾਂ ਪਾਉਣੀਆਂ ਜ਼ਰੂਰੀ ਨੇ, ਨਾਲ ਦੀ ਨਾਲ ਉਹਨਾਂ ਆਪਣਾ ਪੱਖ ਵੀ ਰੱਖਦੇ ਹੋਏ ਕਿਹਾ ਕਿ ਜੋ ਕਾਰਜ ਉਹ ਕਰ ਰਹੇ ਨੇ, ਉਹਨਾਂ ਕਾਰਜਾਂ ਨੂੰ ਧਿਆਨ 'ਚ ਰੱਖਦੇ ਹੋਏ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹ ਜਿਹੜੀ ਇੱਥੋਂ ਦੀ ਹਲਕਾ ਫਤਿਹਗੜ੍ਹ ਚੂੜੀਆਂ ਦੀ ਜਨਤਾ ਹੈ, ਸੋ ਉਹਨਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਕੰਮ ਦੇਖਣਾ, ਕੰਮ ਦੇ ਆਧਾਰ ਤੇ ਅਸੀਂ ਤੁਹਾਡੇ ਕੋਲ ਵੋਟ ਮੰਗਣ ਆਵਾਂਗੇ। ਔਰ ਨਾਲ ਦੀ ਨਾਲ ਇਹ ਗੱਲ ਉਹਨਾਂ ਜ਼ਰੂਰ ਕਹੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਤੁਹਾਡੇ ਹਲਕੇ ਦੀ ਤਰੱਕੀ ਹੋਵੇ, ਪਹਿਲਾਂ ਲੀਡਰ ਸਾਰੇ ਪਰਖੇ ਨੇ, ਸੋ ਇੱਕ ਮੌਕਾ ਉਹਨਾਂ ਨੂੰ ਦੇ ਕੇ ਜ਼ਰੂਰ ਦੇਖੋ। ਬਾਕੀ ਹੁਣ ਇਹ ਤਾਂ ਜਨਤਾ ਦੀ ਕਚਹਿਰੀ ਦੀ ਹੈ, ਜਨਤਾ ਦੀ ਅਦਾਲਤ ਹੈ, ਤਾਂ ਜਨਤਾ ਜਾਣਦੀ ਹੈ ਕਿ ਉਹਨਾਂ ਨੇ ਫੈਸਲਾ ਕਿਹਦੇ ਹੱਕ 'ਚ ਕੀ ਸੁਣਾਉਣਾ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.